ਸਾਡਾ ਫੁਲਕਾਰੀ ਨਾਂ ਇਸ ਕਰਕੇ ਰੱਖਿਆ ਗਿਆ ਕਿ ਪੰਜਾਬੀ ਹੈਂਡੀਕ੍ਰਾਫਟ ਨੂੰ ਫੁਲਕਾਰੀ ਤੋਂ ਹੀ ਪਛਾਣਿਆ ਜਾਂਦਾ ਹੈ। ਤੇ ਇਹਦੇ ਵਿੱਚ ਮੇਨਲੀ ਅਸੀਂ ਜਿਹੜੀਆਂ ਸਾਡੀਆਂ ਹੈਂਡੀਕ੍ਰਾਫਟ ਦੀਆਂ ਚੀਜ਼ਾਂ ਨੇ, ਪੰਜਾਬ ਦੇ ਹੈਂਡੀਕ੍ਰਾਫਟ, ਜਿਨ੍ਹਾਂ ਚੋਂ ਫੁਲਕਾਰੀ, ਵੁੱਡ ਇਨਲੇ, ਦਰੀਆਂ, ਫੋਕ ਟੌਇਜ਼ ਤੇ ਜਿਹੜੇ ਹੋਰ ਮਿਨੀਏਚਰ ਆਈਟਮਸ ਨੇ, ਇੱਦਾਂ ਦੀਆਂ ਚੀਜ਼ਾਂ ਲੈ ਕੇ ਆਏ ਮੇਨਲੀ।
ਅਸੀਂ ਦੇਖਿਆ ਇੱਥੇ ਵੱਖ-ਵੱਖ ਤਰ੍ਹਾਂ ਦੇ ਸਮਾਨ ਨੇ, ਪੰਜਾਬੀ ਵਿਰਾਸਤ ਨੂੰ ਲੈ ਕੇ, ਪੰਜਾਬੀ ਕਲਚਰ ਨੂੰ ਲੈ ਕੇ ਇਸ ਪੰਜਾਬ ਸਰਕਾਰ ਦਾ ਬੜਾ ਵੱਡਾ ਬੁਲਾਵਾ ਜਿਹੜਾ ਕੀਤਾ ਜਾਂਦਾ। ਤੇ ਜਿਹੜੇ ਹੈਂਡਲੂਮ ਜਿਹੜਾ ਤਿਆਰ ਕਰਦੇ ਨੇ ਹੱਥ ਦੇ ਬਣਾਏ ਹੋਏ, ਇਹ ਪੰਜਾਬ ਦੇ ਕਾਰੀਗਰ ਨੇ ਕਿ ਜਾਂ ਪੰਜਾਬ ਤੋਂ ਬਾਹਰ ਦੇ ਕਾਰੀਗਰ ਤਿਆਰ ਕਰਦੇ ਨੇ?
ਇਹ ਸਰ ਇੱਥੇ ਜਿਹੜਾ ਸਾਡੇ ਕੋਲ ਮਾਲ ਹੈ, ਇਹ ਸਾਰਾ ਪੰਜਾਬ ਦੇ ਕਾਰੀਗਰਾਂ ਦਾ, ਜਿਹੜੇ ਪੰਜਾਬ 'ਚ ਰਹਿੰਦੇ ਨੇ। ਇਹ ਅਸਲ 'ਚ ਉਪਰਾਲਾ ਸਰਕਾਰ ਦਾ ਫੁਲਕਾਰੀ ਬ੍ਰਾਂਡ ਦੇ ਥਰੂ ਇਹੀ ਹੈ ਕਿ ਅਸੀਂ ਪੰਜਾਬ ਦੇ ਕਾਰੀਗਰਾਂ ਨੂੰ ਇਨਡਾਇਰੈਕਟ ਮਾਰਕੀਟਿੰਗ ਪ੍ਰੋਵਾਈਡ ਕਰੀਏ, ਕਿਉਂਕਿ ਜੇ ਕਾਰੀਗਰ ਜਿਹੜਾ ਮਾਲ ਬਣਾਉਂਦਾ, ਜੇ ਉਹਦਾ ਮਾਲ ਵਿਕਦਾ ਨਹੀਂ ਤੇ ਅੱਜ ਨਹੀਂ ਤੇ ਕੱਲ ਉਹਨੂੰ ਰੋਟੀ ਕਮਾਉਣ ਵਾਸਤੇ ਕੋਈ ਨਾ ਕੋਈ ਹੋਰ ਧੰਦਾ ਕਰਨਾ ਪਏਗਾ, ਉਹ ਕਰਾਫਟ ਨੂੰ ਛੱਡ ਦੇਗਾ। ਉਹਦੇ ਨਾਲ ਦੋ ਨੁਕਸਾਨ ਹੋ ਜਾਂਦੇ ਆ, ਇੱਕ ਤੇ ਉਹਦਾ ਰੋਜ਼ਗਾਰ ਚਲਾ ਜਾਂਦਾ ਜਿਹੜਾ ਕਾਰੀਗਰ ਹੈ, ਤੇ ਦੂਜਾ ਸਾਡਾ ਹੌਲੀ ਹੌਲੀ ਕਰਾਫਟ ਖਤਮ ਹੋ ਜਾਏਗਾ।
ਜਦੋਂ ਕਿਸੇ ਨੇ ਫੁਲਕਾਰੀ ਸਿਰ ਤੇ ਲੈਣਾ ਤੇ ਪਤਾ ਲੱਗਣਾ ਵੀ ਇਹ ਪੰਜਾਬ ਦੀ ਮੁਟਿਆਰ ਆ, ਇਹ ਪੰਜਾਬਾਂ ਤੁਰੀ ਜਾਂਦੀ ਆ, ਪਰ ਅੱਜ ਕੱਲ੍ਹ ਅਲੋਪ ਹੁੰਦੀ ਜਾਂਦੀ ਹੈ ਜਿਹੜੀ ਸਾਡੀ ਪੰਜਾਬ ਦੀ ਮੁਟਿਆਰ ਨੇ। ਇਹ ਥਾਲੀ ਕੀ ਹੈ, ਕਿਸ ਤਰ੍ਹਾਂ ਸਜਾਈ ਗਈ ਹੈ ਤੇ ਇਹ ਮਹੱਤਵ ਕੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਗੜਵੀ ਹੈ, ਇਹ ਪਾਣੀ ਵਾਰਨ ਦਾ ਜਿਹੜਾ ਕੰਮ ਕੀਤਾ ਜਾਂਦਾ ਸੀ, ਉਹਦੇ ਵਾਸਤੇ ਗੜਵੀ ਹੀ ਇਸਤੇਮਾਲ ਕੀਤੀ ਜਾਂਦੀ ਸੀ। ਸਾਡੇ ਜਿਹੜੇ ਬਜ਼ੁਰਗ ਸੀਗੇ, ਇਹ ਰਵਾਇਤਾਂ ਚੱਲੀਆਂ ਆ ਰਹੀਆਂ ਸਰ, ਉਹਨਾਂ ਨੂੰ ਜਿੰਦਾ ਰੱਖਣ ਵਾਸਤੇ ਉਹ ਸਾਡੀ ਥਾਲੀ ਨੂੰ ਦੇਖ ਕੇ ਲੋਕੀ ਮੁੜ ਕੇ ਚੇਤੇ ਕਰਨ। ਇਹ ਸਰ ਉਹੀ ਰਾਣੀ ਹਾਰ ਹੈ, ਰਾਣੀ ਹਾਰ ਦੀ ਥਾਂ ਤੇ ਵਰਤਿਆ ਜਾਂਦਾ ਹੈ ਜਾਂ ਸੱਗੀ ਫੁੱਲ ਹੈ। ਫਿਰ ਇਹ ਮਾਡਰਨ ਡਿਜ਼ਾਈਨ ਨੇ, ਇਹ ਅੱਜ ਕੱਲ੍ਹ ਦੀਆਂ ਜਿੱਦਾਂ ਡਿਮਾਂਡ ਹੈ ਕਾਰੀਗਰਾਂ ਲੋਕਾਂ ਦੀ, ਉਸ ਹਿਸਾਬ ਨਾਲ ਜਿਹੜਾ ਕਾਰੀਗਰ ਚੇਂਜ ਹੁੰਦਾ ਰਹਿੰਦਾ ਹੈ। ਹੁਣ ਇਹ ਜ਼ਿਆਦਾਤਰ ਡੈਕੋਰੇਟਿਵ ਪੀਸਿਸ ਬਣ ਗਏ ਨੇ, ਲੋਕੀ ਇਹਨਾਂ ਨੂੰ ਘਰਾਂ 'ਚ ਐਦਾਂ ਕੰਧਾਂ ਤੇ ਲਾ ਕੇ ਸਜਾਵਟ ਦੀ ਤਰ੍ਹਾਂ ਜ਼ਿਆਦਾ ਇਸਤੇਮਾਲ ਕਰਦੇ ਨੇ, ਉਸ ਤਰ੍ਹਾਂ ਇਸਤੇਮਾਲ ਕਰਨ ਦੀ ਲੋੜ ਹੀ ਨਹੀਂ ਪੈਂਦੀ। ਬਹੁਤ ਰੇਅਰਲੀ ਹੈ ਕਿਤੇ ਵੀ ਕੋਈ ਬੰਦਾ ਇਸਤੇਮਾਲ ਕਰਦਾ ਹੋਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਜਿੱਥੇ ਕਿ ਪਾਈਟੈਕਸ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਪਾਈਟੈਕਸ ਨੂੰ ਦੂਸਰਾ ਦਿਨ ਹੈ ਜਿਹੜਾ ਕਿ ਪਾਈਟੈਕਸ ਮੇਲੇ ਨੂੰ ਤੁਸੀਂ ਦੇਖ ਸਕਦੇ ਹੋ ਪੂਰੇ ਦੇਸ਼ ਚੋਂ ਅਤੇ ਵਿਦੇਸ਼ਾਂ ਵਿੱਚੋਂ ਵੀ ਜਿਹੜੇ ਕਿ ਇੱਥੇ ਸਟਾਲ ਲਗਾਏ ਗਏ ਨੇ ਵੱਖ ਵੱਖ ਤਰ੍ਹਾਂ ਦੇ। ਤੇ ਉੱਥੇ ਗੱਲ ਕਰੀਏ ਸਾਡਾ ਪੰਜਾਬੀ ਸੱਭਿਆਚਾਰ ਜਿਹੜਾ ਕਿਸੇ ਤੋਂ ਘੱਟ ਨਹੀਂ ਆ, ਅੱਜ ਵੀ ਪੰਜਾਬੀ ਸੱਭਿਆਚਾਰ ਦੇ ਫੁਲਕਾਰੀ ਨਾਂ ਦੇ ਜਿਹੜੇ ਕਿ ਸਟਾਲ ਲਗਾਏ ਗਏ ਨੇ, ਤੁਸੀਂ ਦੇਖ ਸਕਦੇ ਹੋ। ਪੰਜਾਬ ਸਰਕਾਰ ਦਾ ਬੜਾ ਵਧੀਆ ਉਪਰਾਲਾ ਵਾ। ਇੱਥੇ ਇੱਥੇ ਤੁਹਾਨੂੰ ਫੁਲਕਾਰੀ ਦੇ ਨਾਲ ਨਾਲ ਹੋਰ ਹੱਥ ਨਾਲ ਬਣਾਈਆਂ ਹੋਈਆਂ ਵਸਤੂਆਂ ਜਿਵੇਂ ਲੱਕੜ ਦੇ ਹੈਂਡਲੂਮ ਜਿਹੜੇ ਚੀਜ਼ਾਂ ਨੇ ਉਹ ਦਿਖਾਈਆਂ ਜਾਣਗੀਆਂ ਤੇ ਸਾਡਾ ਪੁਰਾਣੀ ਵਿਰਾਸਤ ਜਿਹੜਾ ਵਾ ਉਸ ਨੂੰ ਜਿਹੜਾ ਦਰਸਾਇਆ ਗਿਆ ਵਾ। ਤੇ ਗੱਲਬਾਤ ਵੀ ਕਰਾਂਗੇ ਕਿ ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸਰਦਾਰ ਕੁਲਵਿੰਦਰ ਸਿੰਘ ਜੀ, ਜਿਹੜੇ ਇੱਥੋਂ ਦੇ ਸੰਚਾਲਕ ਨੇ।
ਸਰਦਾਰ ਕੁਲਵਿੰਦਰ ਸਿੰਘ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ punjabi lok channel 'ਚ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਅਸੀਂ ਤੁਹਾਨੂੰ welcome ਕਰਦੇ ਹਾਂ ਜੀ।
ਤੇ ਸਰਦਾਰ ਜੀ, ਕੀ ਲੈ ਕੇ ਆਏ ਹੋ ਖਾਸ? ਪਾਈਟੈਕਸ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਆ, ਪੂਰੇ ਵਰਲਡ 'ਚੋਂ ਲੋਕ ਆਏ ਨੇ, ਆਪਣੇ ਸਟਾਲ ਲਗਾਏ ਨੇ, ਤੇ ਜਿੱਥੇ ਤੁਹਾਡਾ ਫੁਲਕਾਰੀ ਨਾਂ ਰੱਖਿਆ ਗਿਆ, ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਸਟਾਲ ਲਗਾਇਆ ਗਿਆ, ਵੀ ਕੀ ਲੈ ਕੇ ਆਏ ਹੋ ਪੰਜਾਬੀ ਸੱਭਿਆਚਾਰ ਦੇ ਝਾਤ ਮਾਰਦਾ ਹੈ?
ਇਹ ਸਰ ਸਾਡਾ ਫੁਲਕਾਰੀ ਨਾਂ ਇਸ ਕਰਕੇ ਰੱਖਿਆ ਗਿਆ ਕਿ ਪੰਜਾਬੀ ਹੈਂਡੀਕ੍ਰਾਫਟ ਨੂੰ ਫੁਲਕਾਰੀ ਤੋਂ ਹੀ ਪਛਾਣਿਆ ਜਾਂਦਾ ਹੈ।
ਲਾਈਟ ਠੀਕ ਹੈ ਇਸ ਤੋਂ?
ਤੇ ਇਹਦੇ ਵਿੱਚ ਮੇਨਲੀ ਅਸੀਂ ਜਿਹੜੀਆਂ ਸਾਡੀਆਂ ਹੈਂਡੀਕ੍ਰਾਫਟ ਦੀਆਂ ਚੀਜ਼ਾਂ ਨੇ, ਪੰਜਾਬ ਦੇ ਹੈਂਡੀਕ੍ਰਾਫਟ, ਜਿਨ੍ਹਾਂ ਚੋਂ ਫੁਲਕਾਰੀ, ਵੁੱਡ ਇਨਲੇ, ਦਰੀਆਂ, ਫੋਕ ਟੌਇਜ਼ ਤੇ ਜਿਹੜੇ ਹੋਰ ਮਿਨੀਏਚਰ ਆਈਟਮਸ ਨੇ, ਇੱਦਾਂ ਦੀਆਂ ਚੀਜ਼ਾਂ ਲੈ ਕੇ ਆਏ ਮੇਨਲੀ। ਸਿਰਫ ਇਹ ਜਿਹੜੀਆਂ ਕਿ ਇਹ ਪੰਜਾਬ ਦੇ ਹੈਂਡੀਕ੍ਰਾਫਟ ਨੂੰ ਪ੍ਰਮੋਟ ਕਰਨ ਵਾਸਤੇ ਤੇ ਪੰਜਾਬ ਦੇ ਕਾਰੀਗਰਾਂ ਨੂੰ ਜਿੰਦਾ ਰੱਖਣ ਵਾਸਤੇ।
ਤੇ ਮੈਨੂੰ ਦੱਸੋ ਕੁਲਵਿੰਦਰ ਸਿੰਘ ਜੀ, ਜਿਹੜਾ ਤੁਸੀਂ ਸਮਾਨ ਲੈ ਕੇ ਆਏ ਹੋ, ਹੈਂਡੀਕ੍ਰਾਫਟ ਦਾ ਜਿਹੜਾ ਸਮਾਨ ਬਣਾਇਆ ਜਾਂਦਾ, ਅਸੀਂ ਦੇਖਿਆ ਇੱਥੇ ਵੱਖ-ਵੱਖ ਤਰ੍ਹਾਂ ਦੇ ਸਮਾਨ ਨੇ, ਪੰਜਾਬੀ ਵਿਰਾਸਤ ਨੂੰ ਲੈ ਕੇ, ਪੰਜਾਬੀ ਕਲਚਰ ਨੂੰ ਲੈ ਕੇ ਇਸ ਪੰਜਾਬ ਸਰਕਾਰ ਦਾ ਬੜਾ ਵੱਡਾ ਬੁਲਾਵਾ ਜਿਹੜਾ ਕੀਤਾ ਜਾਂਦਾ। ਤੇ ਜਿਹੜੇ ਹੈਂਡਲੂਮ ਜਿਹੜਾ ਤਿਆਰ ਕਰਦੇ ਨੇ ਹੱਥ ਦੇ ਬਣਾਏ ਹੋਏ, ਇਹ ਪੰਜਾਬ ਦੇ ਕਾਰੀਗਰ ਕਿ ਜਾਂ ਪੰਜਾਬ ਤੋਂ ਬਾਹਰ ਦੇ ਕਾਰੀਗਰ ਤਿਆਰ ਕਰਦੇ ਨੇ?
ਇਹ ਸਰ ਇੱਥੇ ਜਿਹੜਾ ਸਾਡੇ ਕੋਲ ਮਾਲ ਹੈ, ਇਹ ਸਾਰਾ ਪੰਜਾਬ ਦੇ ਕਾਰੀਗਰਾਂ ਦਾ, ਜਿਹੜੇ ਪੰਜਾਬ 'ਚ ਰਹਿੰਦੇ ਨੇ। ਇਹ ਅਸਲ 'ਚ ਉਪਰਾਲਾ ਸਰਕਾਰ ਦਾ ਫੁਲਕਾਰੀ ਬ੍ਰਾਂਡ ਦੇ ਥਰੂ ਇਹੀ ਹੈ ਕਿ ਅਸੀਂ ਪੰਜਾਬ ਦੇ ਕਾਰੀਗਰਾਂ ਨੂੰ ਇਨਡਾਇਰੈਕਟ ਮਾਰਕੀਟਿੰਗ ਪ੍ਰੋਵਾਈਡ ਕਰੀਏ, ਕਿਉਂਕਿ ਜੇ ਕਾਰੀਗਰ ਜਿਹੜਾ ਮਾਲ ਬਣਾਉਂਦਾ, ਜੇ ਉਹਦਾ ਮਾਲ ਵਿਕਦਾ ਨਹੀਂ ਤੇ ਅੱਜ ਨਹੀਂ ਤੇ ਕੱਲ ਉਹਨੂੰ ਰੋਟੀ ਕਮਾਉਣ ਵਾਸਤੇ ਕੋਈ ਨਾ ਕੋਈ ਹੋਰ ਧੰਦਾ ਕਰਨਾ ਪਏਗਾ, ਉਹ ਕਰਾਫਟ ਨੂੰ ਛੱਡ ਦੇਗਾ। ਉਹਦੇ ਨਾਲ ਦੋ ਨੁਕਸਾਨ ਹੋ ਜਾਂਦੇ ਆ, ਇੱਕ ਤੇ ਉਹਦਾ ਰੋਜ਼ਗਾਰ ਚਲਾ ਜਾਂਦਾ ਜਿਹੜਾ ਕਾਰੀਗਰ ਹੈ, ਤੇ ਦੂਜਾ ਸਾਡਾ ਹੌਲੀ ਹੌਲੀ ਕਰਾਫਟ ਖਤਮ ਹੋ ਜਾਏਗਾ। ਇਸੇ ਕਰਕੇ ਇਹ ਚੀਜ਼ਾਂ ਸਿਰਫ ਪੰਜਾਬ ਦੇ ਕਾਰੀਗਰਾਂ ਦੀਆਂ ਨੇ, ਉਹਨਾਂ ਕੋਲੋਂ ਲੈ ਕੇ ਆਈਆਂ ਜਾਂਦੀਆਂ ਨੇ। ਜਿੱਦਾਂ ਮੈਂ ਪਹਿਲਾਂ ਕਿਹਾ, ਉਹਨਾਂ ਨੂੰ ਇਨਡਾਇਰੈਕਟ ਮਾਰਕੀਟਿੰਗ ਪ੍ਰੋਵਾਈਡ ਕੀਤੀ ਜਾਂਦੀ ਹੈ, ਉਹਨਾਂ ਦਾ ਦਿਨਚਰਿਆ ਚੱਲਦੀ ਰਹੇ, ਰੋਜ਼ਗਾਰ ਚੱਲਦਾ ਰਹੇ, ਉਹਨਾਂ ਦਾ ਆਮਦਨ ਦਾ ਜਰੀਆ ਉਹਨਾਂ ਦੀ ਕਰਾਫਟ ਬਣੀ ਰਹੇ।
ਸਰਦਾਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਹਿੰਦੇ ਵੀ ਪੰਜਾਬੀ ਮੁਟਿਆਰ ਦੀ ਜਿਹੜੀ ਕੀ ਪਛਾਣ ਹੁੰਦੀ ਸੀ ਤੇ ਚੁੰਨੀ ਹੁੰਦੀ ਸੀ ਸੇ ਅਤੇ ਸਿਰ ਤੇ ਫੁਲਕਾਰੀ ਹੁੰਦੀ ਸੀ, ਪਰ ਅਸੀਂ ਦੇਖਿਆ ਅੱਜ ਕੱਲ੍ਹ ਜ਼ਮਾਨਾ ਐਡਵਾਂਸ ਹੁੰਦਾ ਜਾਂਦਾ, ਸਾਡੇ ਭੈਣਾਂ ਦੇ ਗਲਾਂ ਵਿੱਚ ਚੁੰਨੀਆਂ ਜਿਹੜੀਆਂ ਉਹ ਗਾਇਬ ਹੁੰਦੀਆਂ ਜਾਂਦੀਆਂ ਨੇ। ਫੁਲਕਾਰੀ ਕਿਤੇ ਪੰਜਾਬੀ ਦੀ ਨਿਸ਼ਾਨੀ ਹੁੰਦੀ ਸੀ, ਜਦੋਂ ਕਿਸੇ ਨੇ ਫੁਲਕਾਰੀ ਸਿਰ ਤੇ ਲੈਣਾ ਤੇ ਪਤਾ ਲੱਗਣਾ ਵੀ ਇਹ ਪੰਜਾਬ ਦੀ ਮੁਟਿਆਰ ਆ, ਇਹ ਪੰਜਾਬਾਂ ਤੁਰੀ ਜਾਂਦੀ ਆ, ਪਰ ਅੱਜ ਕੱਲ੍ਹ ਅਲੋਪ ਹੁੰਦੀ ਜਾਂਦੀ ਹੈ ਜਿਹੜੀ ਸਾਡੀ ਪੰਜਾਬ ਦੀ ਮੁਟਿਆਰ ਨੇ।
ਇਹਦੇ 'ਚ ਸਰ ਕਿਸੇ ਦਾ ਕੋਈ ਕਸੂਰ ਨਹੀਂ, ਨਾ ਮੁਟਿਆਰਾਂ ਦਾ, ਨਾ ਸਾਡਾ ਜਾਂ ਤੁਹਾਡਾ ਜਾਂ ਆਮ ਪਬਲਿਕ ਦਾ। ਟਾਈਮ ਬਦਲਦਾ ਹੈ, ਚੇਂਜ ਹੁੰਦੇ ਨੇ, ਫੈਸ਼ਨ ਹੁੰਦੇ ਨੇ, ਲਾਈਫ ਸਟਾਈਲ ਚੇਂਜ ਹੁੰਦੇ ਨੇ, ਉਹ ਚੀਜ਼ਾਂ ਚੇਂਜ ਹੋ ਜਾਂਦੀਆਂ ਨੇ। ਲੇਕਿਨ ਫਿਰ ਵੀ ਤੁਸੀਂ ਦੇਖੋ ਕਿ ਮੈਂ ਜਿੱਦਾਂ ਇੱਕ ਵਾਰੀ ਪਹਿਲਾਂ ਵੀ ਕਿਤੇ ਕਿਹਾ ਸੀਗਾ ਕਿ ਜਦੋਂ ਮਾਂ ਦੇ ਘਰ ਧੀ ਪੈਦਾ ਹੁੰਦੀ ਹੈ ਤੇ ਉਹਦੇ ਦਿਮਾਗ 'ਚ ਫੁਲਕਾਰੀ ਆਉਂਦੀ ਹੈ, ਜਿਹੜੀ ਉਹ ਜਿੱਦਾਂ ਜਿੱਦਾਂ ਧੀ ਵੱਡੀ ਹੁੰਦੀ ਹੈ ਉਦਾਂ ਉਦਾਂ ਫੁਲਕਾਰੀ ਨੂੰ ਬੁਣ ਕੇ ਉਹਦੇ ਵਿਆਹ ਦੇ ਆਉਣ ਤੱਕ ਹੋਣ ਤੱਕ ਉਹਨੂੰ ਫੁਲਕਾਰੀ ਦਿੰਦੀ ਹੈ।
ਹੂੰ
ਤੇ ਤੁਸੀਂ ਅੱਜ ਵੀ ਨੋਟ ਕਰੋ, ਕੋਈ ਵੀ ਵਿਆਹ ਹੋਏ ਉਹਦੇ 'ਚ ਫੁਲਕਾਰੀ ਤੁਹਾਨੂੰ ਜਿਹੜੀਆਂ ਵੱਡੀਆਂ ਲੇਡੀਜ਼ ਨੇ, ਬਜ਼ੁਰਗ ਲੇਡੀਜ਼ ਨੇ ਜਾਂ ਹੋਰ ਨੇ, ਉਹਨਾਂ ਸਾਰਿਆਂ ਨੇ ਲਈ ਹੁੰਦੀ ਹੈ। ਇਸ ਤੋਂ ਇਲਾਵਾ ਫੁਲਕਾਰੀ ਦਾ ਰੁਤਬਾ ਤੁਹਾਨੂੰ ਪਤਾ, ਉਹਨੂੰ ਇੱਕ ਅੰਬਰੇਲਾ ਦੀ ਤਰ੍ਹਾਂ ਲੈ ਕੇ ਦੁਲਹਨ ਨੂੰ ਗੱਲ ਲਿਜਾਇਆ ਜਾਂਦਾ ਹੈ ਜਾਂ ਦੁਲਹੇ ਨੂੰ ਲੈ ਕੇ ਜਾਇਆ ਜਾਂਦਾ ਹੈ।
ਅਸੀਂ ਦੇਖਿਆ ਫੁਲਕਾਰੀ ਤੁਸੀਂ ਗੱਲਬਾਤ ਕੀਤੀ ਹੈ, ਜਦੋਂ ਕਿਤੇ ਵਿਆਹ ਹੁੰਦਾ ਸੀ, ਜਦੋਂ ਜਾਗੋ ਕੱਢਣੀ ਹੁੰਦੀ ਸੀ ਖਾਸ ਕਰਕੇ, ਤੇ ਪੰਜਾਬੀਆਂ ਦੇ ਵਿਆਹ ਉਦੋਂ ਤੱਕ ਨਹੀਂ ਪਛਾਣ ਆਉਂਦੀ ਸੀ ਜਦੋਂ ਤੱਕ ਪੰਜਾਬਣਾਂ ਦੇ ਵਿਆਹ ਵਿੱਚ ਜਿਹੜੇ ਕਿ ਫੁਲਕਾਰੀ ਨਾਲ ਜਿਹੜੀ ਲੱਗੀ ਜਾਵੇ ਸਿਰ ਤੇ, ਤੇ ਜਦੋਂ ਜਾਗੋ ਕੱਢੀ ਜਾਂਦੀ ਸੀ ਤੇ ਫਿਰ ਪਤਾ ਲੱਗਦਾ ਸੀ ਵੀ ਇਹ ਕਿਤੇ ਪੰਜਾਬੀਆਂ ਦੇ ਵਿਆਹ ਵਾ। ਅੱਜ ਪੰਜਾਬੀ ਆਪਣੇ ਪੂਰੇ ਦੇਸ਼ ਵਿਦੇਸ਼ ਵਿੱਚ ਜਾਣੇ ਜਾਂਦੇ ਨੇ, ਪਰ ਵਿਦੇਸ਼ਾਂ ਦੀ ਗੱਲ ਕਰੀਏ ਉੱਥੇ ਵੀ ਜਦੋਂ ਕਿਤੇ ਵਿਆਹ ਸ਼ਾਦੀ ਹੁੰਦਾ ਨਾ, ਪੰਜਾਬੀ ਕਲਚਰ ਅੱਜ ਵੀ ਜਿਹੜਾ ਕਿ ਵਿਦੇਸ਼ਾਂ ਦੇ ਪਾਰ ਵੀ ਜਿਹੜਾ ਅਪਣਾਇਆ ਜਾਂਦਾ।
ਮੈਂ ਤੁਹਾਨੂੰ ਇੱਕ ਚੀਜ਼ ਦੱਸਾਂਗਾ, ਅਸੀਂ ਇੱਕ ਸੈਂਪਲ ਬਣਾਇਆ ਪੰਜਾਬ ਗਵਰਨਮੈਂਟ ਨੇ। ਵੈਸੇ ਤੇ ਅਸੀਂ ਲੱਕੜ ਦੀ ਕਰਾਫਟ ਦੇ ਵਿੱਚ ਚਾਟੀ, ਚਰਖਾ ਤੇ ਮਧਾਣੀ ਜਿਹੜੇ ਮਿਨੀਏਚਰ ਪੀਸਿਸ ਨਾਲ ਛੋਟੇ ਇੱਥੇ ਰੱਖੇ ਹੋਏ ਨੇ, ਉਹ ਅਸੀਂ ਬੱਚਿਆਂ ਨੂੰ ਵਾਸਤੇ ਲੋਕਾਂ ਨੂੰ ਵੇਚਦੇ ਹਾਂ, ਦੱਸਦੇ ਹਾਂ ਕਿ ਅਗਲੀ ਜਨਰੇਸ਼ਨ ਨੂੰ, ਜਿਹੜੀ ਅਗਲੀ ਪੌਂਗ ਹੈ, ਉਹਨੂੰ ਪਤਾ ਲੱਗੇ ਕਿ ਕੀ ਸੀਗੀ ਚਾਟੀ, ਕੀ ਸੀਗਾ ਚਰਖਾ, ਉਹ ਮਧਾਣੀ ਕੀ ਸੀ, ਦੁੱਧ ਮੱਖਣ ਜਿਹੜੀ ਚਾਟੀ ਦੀ ਲੱਸੀ, ਉਹ ਸਭ ਕੁਝ ਕੀ ਸੀ, ਉਹ ਰੱਖੇ ਨਾ। ਉਸ ਤੋਂ ਇਲਾਵਾ ਜਿਹੜੀ ਤੁਸੀਂ ਮੁਟਿਆਰ ਦੀ ਗੱਲ ਕੀਤੀ ਹੈ, ਉਹਦਾ ਆਪਣਾ ਸ਼ਿੰਗਾਰ, ਉਹਨੂੰ ਲੈ ਕੇ ਤੁਸੀਂ ਜਾਣਦੇ ਹੋ ਸੱਗੀ ਫੁੱਲ ਸਾਡਾ ਪੰਜਾਬ ਦਾ ਇੱਕ ਬੜਾ ਵੱਡਾ ਗਹਿਣਾ, ਜਿਹੜਾ ਸਿਰ ਤੇ ਪਹਿਲਾਂ ਤੇ ਤਿੰਨ ਪੀਸ ਦਾ ਹੁੰਦਾ ਸੀਗਾ, ਹੁਣ ਅੱਜ ਕੱਲ੍ਹ ਉਹਨੂੰ ਮਾਡਰਨਾਈਜੇਸ਼ਨ ਦੇ ਨਾਲ ਡਿਜ਼ਾਈਨਰ ਦੇ ਹਿਸਾਬ ਨਾਲ ਉਹਨੂੰ ਅਲੱਗ-ਅਲੱਗ ਤਰੀਕੇ ਨਾਲ ਕਰ ਦਿੱਤਾ ਗਿਆ। ਉਹ ਵੀ ਇੱਕ ਬਹੁਤ ਇੰਪੋਰਟੈਂਟ ਗਹਿਣਾ ਸੀਗਾ ਜਿਹਨੂੰ ਮੁਟਿਆਰ ਆਪਣੇ ਆਪ ਨੂੰ ਸਜਾਉਣ ਵਾਸਤੇ ਉਹਨੂੰ ਇਸਤੇਮਾਲ ਕਰਦੀ ਸੀ।
ਅਸੀਂ ਦੇਖਿਆ ਸਰਦਾਰ ਜੀ, ਤੁਸੀਂ ਇੱਕ ਥਾਲੀ ਬਹੁਤ ਸੋਹਣੀ ਤਿਆਰ ਕੀਤੀ ਹੈ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਇੱਕ ਵਾਰੀ ਥਾਲੀ ਦੇ ਜ਼ਰੂਰ ਸ਼ਾਰਟਸ ਕਰ ਲੈਣ। ਇਹ ਥਾਲੀ ਕੀ ਹੈ, ਕਿਸ ਤਰ੍ਹਾਂ ਸਜਾਈ ਗਈ ਹੈ ਤੇ ਇਹਦੇ ਮਹੱਤਵ ਕੀ ਹੈ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਇਹ ਜਿਹੜੀ ਗੜਵੀ ਆ, ਬਹੁਤ ਸੋਹਣਾ ਤਿਆਰ ਕੀਤੀ ਗਈ ਗੜਵੀ ਨੂੰ, ਮੈਨੂੰ ਲੱਗਦਾ ਕਿਤੇ ਵਿਆਹਾਂ ਵਿੱਚ ਸਗਨਾਂ ਵਾਸਤੇ ਵਰਤੀ ਜਾਂਦੀ ਆ।
ਬਿਲਕੁਲ
ਇੱਕ ਵਾਰੀ ਦਰਸ਼ਕਾਂ ਨੂੰ ਦੱਸ ਦਿਓ ਇਹਦੇ ਬਾਰੇ ਕੀ ਇਹਦਾ ਗੱਲ ਕਰਨਾ।
ਬਿਲਕੁਲ ਸਰ, ਜਿਹੜੀ ਗੜਵੀ ਹੈ ਇਹ ਪਾਣੀ ਵਾਰਨ ਦਾ ਜਿਹੜਾ ਕੰਮ ਕੀਤਾ ਜਾਂਦਾ ਸੀ, ਉਹਦੇ ਵਾਸਤੇ ਗੜਵੀ ਹੀ ਇਸਤੇਮਾਲ ਕੀਤੀ ਜਾਂਦੀ ਸੀ। ਸਾਡੇ ਜਿਹੜੇ ਬਜ਼ੁਰਗ ਸੀਗੇ, ਇਹ ਰਵਾਇਤਾਂ ਚੱਲੀਆਂ ਆ ਰਹੀਆਂ ਸਰ, ਉਹਨਾਂ ਨੂੰ ਜਿੰਦਾ ਰੱਖਣ ਵਾਸਤੇ ਉਹ ਸਾਡੀ ਥਾਲੀ ਨੂੰ ਦੇਖ ਕੇ ਲੋਕੀ ਮੁੜ ਕੇ ਚੇਤੇ ਕਰਨ ਪਰ ਪਾਣੀ ਹਾਲੇ ਵੀ, ਹਾਲਾਂਕਿ ਵਿਆਹਾਂ 'ਚ ਹਾਲੇ ਵੀ ਸਾਰੀਆਂ ਰਸਮਾਂ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਪੰਜਾਬੀ ਦੇ ਵਿਆਹ ਨੇ, ਇਹ ਪਾਣੀ ਵਾਰਨ ਦੇ ਕੰਮ ਵਾਸਤੇ ਗੜਵੀ ਯੂਜ਼ ਕੀਤੀ।
ਹੂੰ ਜਦੋਂ ਮੁੰਡਾ ਵਿਆਹ ਕੇ ਆਉਂਦਾ ਘਰੇ ਤੇ ਆਪਣੀ ਘਰ ਦੀ ਨਾਲ, ਉਦੋਂ ਮਾਂ ਵੱਲੋਂ ਜਿਹੜਾ ਕਿ ਪਾਣੀ ਵਾਰਿਆ ਜਾਂਦਾ ਵਾ।
ਪਾਣੀ ਵਾਰਿਆ ਜਾਂਦਾ, ਜਾਂ ਜਦੋਂ ਧੀਆਂ ਦਾ ਵਿਆਹ ਹੁੰਦਾ, ਜਦੋਂ ਮਾਮਾ ਪਾਣੀ ਵਾਰਦਾ, ਉਹ ਜੇ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਬਹੁਤ ਇੰਪੋਰਟੈਂਟ ਨੇ ਸਰ।
ਹੂੰ
ਇਹ ਪਾਣੀ ਵਾਰਨ ਦੇ ਵਾਸਤੇ ਜਿਹੜੀ ਗੜਵੀ ਹੈ ਸਪੈਸ਼ਲੀ ਤਿਆਰ ਕੀਤੀ ਗਈ ਹੈ, ਇਹਨੂੰ ਡੈਕੋਰੇਟ ਕੀਤਾ ਗਿਆ, ਹਾਈਲਾਈਟ ਕੀਤਾ ਗਿਆ, ਇਹਨੂੰ ਵੀ ਸ਼ਗਨਾਂ ਵਿੱਚ ਯੂਜ਼ ਹੋਣ ਵਾਲੀ ਚੀਜ਼, ਖੂਬਸੂਰਤ ਲੱਗੇ, ਖੂਬਸੂਰਤ ਦਿਸੇ, ਖੁਸ਼ੀ ਦਾ ਪ੍ਰਤੀਕ ਬਣੇ, ਉੱਦਾਂ ਨੂੰ ਕੀਤਾ।
ਅਸੀਂ ਦੇਖਿਆ ਕਿ ਅਕਸਰ ਖਾਸ ਕਰਕੇ ਗਾਣਾ ਬੜਾ ਚੱਲਦਾ ਹੁੰਦਾ, ਪਾਣੀ ਵਾਰ ਬੰਨੇ ਦੀ ਮਾਏ ਨਹੀਂ ਬੰਨਾ ਤੇਰਾ ਬਾਹਰ ਖੜਾ, ਬੰਨਾ ਬੰਨੀ ਬਾਹਰ ਖੜੇ, ਇਸ ਤਰ੍ਹਾਂ ਸ਼ਾਇਦ ਬੋਲਦੇ ਗੀਤ।
ਬਿਲਕੁਲ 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 ਬਿਲ ਬਿਲਕੁਲ ਇਹ ਗਾਣਾ ਤੁਸੀਂ ਮੈਨੂੰ ਯਾਦ ਕਰਾਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਹ ਗਾਣਾ ਹੀ ਬਹੁਤ ਇੰਪੋਰਟੈਂਟ ਹੈ ਜੀ, ਇਹ ਸਾਰੀ ਦੁਨੀਆ ਜਾਣਦੀ ਹੈ।
ਹਾਂ,
ਪਾਣੀ ਵਾਰ ਬੰਨੇ ਦੀ ਵਾਏ, ਬੰਨਾ ਤੇਰਾ ਬਾਹਰ ਖੜਾ।
ਦੀ ਮਾਏ ਨਹੀਂ ਬੰਨਾ ਬੰਨੇ। ਹਾਂ
ਰਸਮਾਂ ਰਿਵਾਜਾਂ ਸੀ ਸਾਰੇ, ਪਵਿੱਤਰ ਦੀਆਂ ਚੀਜ਼ਾਂ, ਪਵਿੱਤਰਤਾ ਦੀਆਂ ਚੀਜ਼ਾਂ ਸੀਗੀਆਂ, ਸਾਡੀ ਹੋਂਦ ਦੀਆਂ ਪਛਾਣ ਨੇ, ਲੋਕੀ ਛੱਡ ਰਹੇ ਨੇ।
ਹੂੰ
ਫੁਲਕਾਰੀ ਪੰਜਾਬ ਗਵਰਨਮੈਂਟ ਕੋਸ਼ਿਸ਼ ਕਰ ਰਹੀ ਹੈ ਉਹ ਚੀਜ਼ਾਂ ਨੂੰ ਫਿਰ ਮੁੜ ਕੇ ਬਾਜ਼ਾਰ 'ਚ ਰੱਖ ਕੇ ਦੱਸਣ ਦੇ ਬਾਰੇ 'ਚ।
ਅਸੀਂ ਦੇਖਿਆ ਸੁਰਮਾ ਜਿਹੜਾ, ਇਹਦਾ ਵੀ ਕੋਈ ਕੋਈ ਆਪਣੀ ਪਛਾਣ ਆ। ਅਸੀਂ ਦੇਖਦੇ ਜਦੋਂ ਕਿਤੇ ਵਿਆਹ ਸ਼ਾਦੀ ਹੁੰਦੀ ਸੀ ਤੇ ਭਾਬੀਆਂ ਵੱਲੋਂ ਜਿਹੜੀ ਰਸਮ ਨਿਭਾਈ ਜਾਂਦੀ ਸੀ, ਸੁਰਮਾ ਜਿਹੜਾ ਅੱਖਾਂ ਵਿੱਚ ਜ਼ੋਰ ਦੇ ਪਾਇਆ ਜਾਂਦਾ ਸੀ।
ਬਿਲਕੁਲ ਸਰ,
ਕਿਸ ਤਰ੍ਹਾਂ ਦੇ ਦਿਓ ਚੀਜ਼ ਨੂੰ?
ਬਿਲਕੁਲ ਸਰ, ਬਿਲਕੁਲ ਸਰ, ਇਹ ਉਹੀ ਹੈ, ਉਹਦੀ ਕੰਟੀਨਿਊਟੀ ਵਿੱਚ ਹੈ, ਉਹਦੀ ਲਗਾਤਾਰਤਾ ਵਿੱਚ ਹੈ ਕਿ ਭਾਬੀਆਂ ਸੁਰਮਾ ਪਾਉਂਦੀਆਂ ਸੀ ਤੇ ਉਹਦੇ ਵਾਸਤੇ ਸੁਰਮੇ ਪਾਣੀ ਦੇ ਪ੍ਰਤੀਕ ਬਣਾਏ ਗਏ ਨੇ।
ਹੂੰ
ਫਿਰ ਇਹਨੂੰ ਸੁੰਦਰਤਾ ਕੀਤੀ ਗਈ ਹੈ ਕਿ ਖੁਸ਼ੀ ਦਾ ਮੌਕਾ ਹੈ, ਖੁਸ਼ੀ ਦਾ ਪ੍ਰਦਰਸ਼ਨ ਕਰਨ ਵਾਸਤੇ।
ਪਰ ਅਸੀਂ ਦੇਖਿਆ ਅੱਜ ਕੱਲ੍ਹ ਤੇ ਭਾਬੀਆਂ ਵੀ ਅਲੋਪ ਹੁੰਦੀ ਜਾਂਦੀਆਂ ਨੇ ਤੇ ਖਾਸ ਕਰਕੇ ਸੁਰਮੇਦਾਨੀ ਵੀ ਅਲੋਪ ਹੁੰਦੀ ਜਾਂਦੀ ਆ, ਬਹੁਤ ਘੱਟ ਵੇਖਣ ਨੂੰ ਮਿਲਦੀ ਆ।
ਬਿਲਕੁਲ
ਤੁਹਾਡੇ ਕੋਲ ਦਰਸ਼ਨ ਕੀਤੇ ਆ ਤੇ ਬੜੀ ਸਜਾਈ ਵੀ ਗਈ ਆ ਜਿਹੜੀ ਸੁਰਮੇਦਾਨੀ।
ਬਿਲਕੁਲ ਸਰ, ਦੇਖੋ ਹੁਣ ਜਦੋਂ ਇੱਕ ਬੱਚਾ, ਫੈਮਲੀਆਂ ਛੋਟੀਆਂ ਤੇ ਸਾਰੇ ਹੀ ਰਿਸ਼ਤੇ ਖਤਮ ਹੋ ਜਾਣੇ ਆ, ਹੌਲੀ ਹੌਲੀ ਉਹੀ ਰਹਿ ਹੀ ਨਹੀਂ ਜਾਣੇ, ਨਾ ਭਾਬੀਆਂ, ਨਾ ਚਾਚੇ, ਨਾ ਤਾਏ, ਉਹ ਬਸ ਉਹੀ ਸਾਰਾ ਹੈ ਸਿਲਸਿਲਾ ਸਰ, ਜਿਹੜਾ ਮੈਂ ਪਹਿਲਾਂ ਵੀ ਕਿਹਾ ਕਿ ਲਾਈਫ ਚੇਂਜ ਹੋ ਰਹੀ ਹੈ, ਲਾਈਫ ਸਟਾਈਲ ਚੇਂਜ ਹੋ ਰਹੇ ਨੇ, ਚੇਂਜ ਹੋ ਰਹੀ ਹੈ, ਡਿਮਾਂਡ ਲੋਕਾਂ ਦੀ ਚੇਂਜ ਹੋ ਰਹੀ ਹੈ, ਫੈਸ਼ਨ ਚੇਂਜ ਹੋ ਰਿਹਾ ਹੈ, ਟੇਸਟ ਚੇਂਜ ਹੋ ਰਿਹਾ, ਅਕੋਰਡਿੰਗਲੀ ਅਸੀਂ ਵੀ ਚੇਂਜ ਹੋ ਰਹੇ ਹਾਂ।
ਅਸੀਂ ਦੇਖਿਆ ਤੁਸੀਂ ਗਲਾਸ ਲੈ ਕੇ ਆਏ ਹੋ, ਖਾਸ ਕਰਕੇ ਮੈਨੂੰ ਲੱਗਦਾ ਆ ਇਹ ਜਦੋਂ ਵਿਆਹ ਹੁੰਦਾ ਤੇ ਸਾਲੀਆਂ ਜਿਹੜੀਆਂ ਦੁੱਧ ਪਿਆਉਂਦੀਆਂ ਸ਼ਾਇਦ ਮੇਰੇ ਖਿਆਲ ਨਾਲ ਜੀਜੇ ਨੂੰ, ਇਹ ਉਹ ਰਸਮ ਵਾਸਤੇ ਗਲਾਸ ਜਿਹੜਾ ਵਰਤਾਇਆ ਗਿਆ।
ਬਿਲ ਤੁਸੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਸਹੀ ਗੱਲ ਹੈ?
ਤੇ ਮੈਂ ਜੇ ਕਹਿੰਦਾ ਤੇ ਮੈਂ ਵੀ ਇਹੀ ਕਹਿੰਦਾ, ਤੁਸੀਂ ਕਹਿ ਮੈਨੂੰ ਲੱਗਦਾ ਇਹੀ ਗੱਲ ਹੈ ਜੀ। ਗਲਾਸ ਦੁੱਧ ਦੁੱਧ
ਕਿਉਂਕਿ ਮੈਂ ਵੀ ਪੀਤਾ ਸੀ ਨਾ ਜਦੋਂ ਮੇਰਾ ਵਿਆਹ ਆਇਆ ਸੀ, ਮੈਂ ਵੀ ਮੈਨੂੰ ਵੀ ਸਾਲੀਆਂ ਨਾਲ ਆਇਆ ਸੀ, ਮੈਨੂੰ ਤਾਂ ਚੇਤੇ ਆ ਗਿਆ।
ਬਿਲਕੁਲ ਠੀਕ ਹੈ ਗੱਲ ਜੀ ਤੁਹਾਡੀ, ਬਿਲਕੁਲ ਠੀਕ ਗੱਲ ਜੇ। ਤੇ ਬਾਕੀ ਇਹ
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਇੱਕ ਤੁਹਾਨੂੰ ਵਿਆਹ ਵਿੱਚ ਜੋ ਜੋ ਸੱਭਿਆਚਾਰਕ ਸਮਾਨ ਮਿਲਦਾ ਤੁਹਾਨੂੰ ਇਸ ਕਰਾਫਟ ਵਿੱਚ ਮਿਲੂਗਾ, ਇਸ ਮੇਲੇ ਵਿੱਚ ਮਿਲੂਗਾ। ਅਸੀਂ ਦੇਖਿਆ ਥਾਲੀ ਬਹੁਤ ਸੋਹਣੀ ਸਜਾਈ ਗਈ ਹੈ, ਤੁਸੀਂ ਦੇਖ ਸਕਦੇ ਹੋ ਇਹ ਥਾਲ ਜਿਹੜਾ ਵਾ ਵਿਆਹ ਸ਼ਾਦੀਆਂ ਵਿੱਚ ਜਦੋਂ ਕਿਤੇ ਰਸਮ ਕੀਤੀ ਜਾਂਦੀ ਆ ਲਾੜੇ ਜਾਂ ਵਿਆਹ ਲਾੜੀ ਦੀ, ਉਦੋਂ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਤੇ ਹਾਂਜੀ, ਤੇ ਅਸੀਂ ਦੇਖਿਆ ਅੱਜ ਕੱਲ੍ਹ ਜਿਹੜਾ ਇਹ ਚੀਜ਼ ਹੈ ਖਾਸ ਕਰਕੇ ਇਹ ਜ਼ਰੂਰ ਦੱਸ ਦਿਓ ਇਹਦੇ ਬਾਰੇ ਕੀ ਹੈ।
ਉਦਾਂ ਹੀ
ਇਹ ਮੈਨੂੰ ਲੱਗਦਾ ਪੁਰਾਣਾ ਸੱਗੀ ਫੁੱਲ ਜਿਹੜਾ ਹੁੰਦਾ ਸੀ, ਪੁਰਾਣਾ ਰਾਣੀ ਹਾਰ ਵੀ ਕਿਹਾ ਜਾਂਦਾ ਸੀ, ਤੇ ਸ਼ਾਇਦ ਇਹ ਕਾਹਦੇ ਕਾਹਦੇ ਵਾਸਤੇ ਵਰਤਿਆ ਜਾਂਦਾ ਇਹ?
ਇਹ ਬਿਲਕੁਲ ਸਰ, ਇਹ ਸਰ ਉਹੀ ਰਾਣੀ ਹਾਰ ਹੈ, ਰਾਣੀ ਹਾਰ ਦੀ ਥਾਂ ਤੇ ਵਰਤਿਆ ਜਾਂਦਾ ਹੈ ਜਾਂ ਸੱਗੀ ਫੁੱਲ ਹੈ। ਫਿਰ ਇਹ ਮਾਡਰਨ ਡਿਜ਼ਾਈਨ ਨੇ, ਇਹ ਅੱਜ ਕੱਲ੍ਹ ਦੀਆਂ ਜਿੱਦਾਂ ਡਿਮਾਂਡ ਹੈ ਕਾਰੀਗਰਾਂ ਲੋਕਾਂ ਦੀ, ਉਸ ਹਿਸਾਬ ਨਾਲ ਜਿਹੜਾ ਕਾਰੀਗਰ ਹੈ ਚੇਂਜ ਹੁੰਦਾ ਰਹਿੰਦਾ, ਕਿਉਂਕਿ ਅਲਟੀਮੇਟਲੀ ਉਹਦਾ ਮਕਸਦ ਹੁੰਦਾ ਕਿ ਮੇਰਾ ਸਮਾਨ ਵਿਕੇ, ਉਹਨੇ ਉਹੀ ਚੀਜ਼ ਬਣਾ ਦੇਣੀ ਹੈ ਜੋ ਵਿਕੇ, ਤੇ ਐਕਸਟੈਂਸ਼ਨ ਉਹੀ ਹੈ।
ਹੂੰ ਹੂੰ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਆ ਕੋਈ ਹੁਣ ਚੀਜ਼ ਬਣਾਈ ਆ।
ਹਾਂ,
ਮੈਨੂੰ ਲੱਗਦਾ ਵੀ ਮੁਟਿਆਰਾਂ ਦੀ ਕਿਤੇ ਪਰਾਂਦੀ ਦੇ ਵਿੱਚ ਲੱਗਦਾ ਸੀ, ਪਰ ਅੱਜ ਕੱਲ੍ਹ ਲੱਗਦਾ ਮੁਟਿਆਰਾਂ ਦੀਆਂ ਗੁੱਤਾਂ ਮੈਨੂੰ ਲੱਗਦਾ ਗਾਇਬ ਹੋ ਜਾਂਦੀਆਂ, ਪਤਾ ਨਹੀਂ ਕੀ ਗੱਲ, ਵਾਲਾਂ 'ਚ ਮੈਨੂੰ ਲੱਗਦਾ ਵਾਲ ਸ਼ਾਇਦ ਭਾਰੇ ਲੱਗਣ ਲੱਗ ਪਏ ਜਾਂ ਕੀ ਗੱਲ ਆ, ਤੇ ਬਹੁਤ ਘੱਟ ਅਸੀਂ ਵੇਖਣ ਨੂੰ ਮਿਲਦੀਆਂ ਪੁਰਾਣੀ ਜਿਹੜੀਆਂ ਚੀਜ਼ਾਂ ਵਾ।
ਗੁੱਤ ਨਾਲ ਗੁੱਤਾਂ ਗਾਇਬ ਹੋ ਗਈਆਂ। ਹਾਂ ਸਰ,
ਅੱਜ ਕੱਲ੍ਹ ਲੋਕ ਐਡਵਾਂਸ ਹੁੰਦੇ ਜਾਂਦੇ ਨੇ, ਪਰ ਐਡਾ ਐਡਵਾਂਸ ਮੈਨੂੰ ਲੱਗਦਾ ਨਹੀਂ ਹੋਣਾ ਚਾਹੀਦਾ।
ਨਹੀਂ ਹੋਣਾ ਚਾਹੀਦਾ ਸਰ। ਮੈਂ ਤੁਹਾਨੂੰ ਇੱਥੇ ਯਾਦ ਕਰਾਉਣਾ ਕਿ ਨਾਭਾ, ਪਟਿਆਲੇ ਦੇ ਲਾਗੇ ਨਾਭਾ, ਨਾਭੇ ਦੇ ਨਾਲੇ ਤੇ ਪਰਾਂਦੇ ਬਹੁਤ ਮਸ਼ਹੂਰ ਸੀਗੇ।
ਹਾਂ ਹੂੰ
ਉਹ ਹਾਲੇ ਵੀ ਬਹੁਤ ਅੱਛੇ ਕਾਰੀਗਰ ਨੇ ਉੱਥੇ ਜਿਹੜੇ ਨਾਭੇ ਦੇ ਨਾਲੇ ਪਰਾਂਦੇ ਬਣਾਉਂਦੇ ਨੇ, ਤੇ ਉਹ ਪਰਾਂਦੇ ਪਰਾਂਦੀਆਂ ਵੀ ਘਟ ਗਏ, ਇਹ ਲੱਗਣ ਵਾਲੇ ਫੁੱਲ ਗਹਿਣੇ ਵੀ ਘਟ ਗਏ, ਲੇਕਿਨ ਫਿਰ ਵੀ ਇੱਕ ਤਬਕਾ ਹੈ ਜਿਹੜਾ ਇਹਨਾਂ ਨੂੰ ਇਸਤੇਮਾਲ ਕਰਦਾ, ਜਿਹੜਾ ਇਹਨਾਂ ਦਾ ਮਾਣ ਦਾ ਮਜ਼ਾ ਲੈਂਦਾ, ਤੇ ਉਹਨੇ ਇਹਨਾਂ ਚੀਜ਼ਾਂ ਨੂੰ ਜਿੰਦਾ ਰੱਖਿਆ।
ਹੂੰ ਕੀ ਲੱਗਦਾ ਨਹੀਂ ਸਾਡਾ ਕਿਤੇ ਮਾਝਾ ਇਸ ਤੋਂ ਅਲੋਪ ਹੁੰਦਾ ਜਾਂਦਾ, ਮਾਝਾ ਇਸ ਤੋਂ ਦੂਰ ਹੁੰਦਾ ਜਾਂਦਾ? ਅਸੀਂ ਦੇਖਿਆ ਮਾਲਵੇ ਦੁਆਬੇ ਵਿੱਚ ਖਾਸ ਕਰਕੇ ਮੁਟਿਆਰਾਂ ਜਿਹੜੀਆਂ ਪਾਉਂਦੀਆਂ ਸੀ, ਪਤਾ ਲੱਗਦਾ ਸੀ ਵੀ ਪੰਜਾਬੀ ਮੁਟਿਆਰਾਂ ਨੇ ਕਿਤੇ, ਪਰ ਅੱਜ ਕੱਲ੍ਹ ਸਾਡੇ ਮਾਝੇ ਦਾ ਅਸੀਂ ਦੇਖਿਆ ਬਹੁਤ ਦੂਰ ਹੁੰਦੇ ਜਾਂਦੇ ਨੇ, ਇਸ ਤੋਂ ਕਿਤੇ ਅਲੋਪ ਹੁੰਦੇ ਜਾਂਦੇ ਨੇ ਕਿਤੇ।
ਬਿਲਕੁਲ ਠੀਕ ਹੈ। ਵੈਸੇ ਤਾਂ ਮੈਂ ਕਹਾਂਗਾ ਸਰ ਸਾਰੀ ਜਗ੍ਹਾ ਹੀ ਇਦਾਂ ਆ, ਸਾਰੀ ਜਗ੍ਹਾ ਹੀ ਇਦਾਂ ਆ, ਜਿੱਥੇ ਪਰ ਘਰਾਂ ਵਿੱਚ ਬਜ਼ੁਰਗ ਨੇ, ਜਿੱਥੇ ਕਿ ਲੋਕਾਂ ਨੂੰ ਪਤਾ ਆ। ਕਈ ਲੋਕੀ ਤੁਸੀਂ ਵੇਖੋ ਮਾਡਰਨ ਵਿਆਹ ਕਰਦੇ ਆ ਆਪਾਂ, ਕਈ ਚੀਜ਼ਾਂ ਘਟਾ ਜਾਂਦੇ ਆ, ਲੇਕਿਨ ਕਈ ਜਿਹੜੇ ਪੁਰਾਣੇ ਬਜ਼ੁਰਗ ਆ ਇਸ ਚੀਜ਼ ਤੇ ਜ਼ੋਰ ਦਿੰਦੇ ਆ ਕਿ ਪੂਰਾ ਰਸਮ ਰਿਵਾਜ ਕੀਤਾ ਜਾਏ।
ਹੂੰ ਹੂੰ
ਤੁਹਾਨੂੰ ਕਿਤੇ ਲੱਗਾ ਹੋਏਗਾ ਮਾਝੇ ਵਿੱਚ ਜਾਂ ਮਾਲਵੇ ਵੱਲ ਜ਼ਿਆਦਾ ਕੰਮ ਹੈ, ਤੇ ਮੈਨੂੰ ਲੱਗਦਾ ਕਿ ਉਹ ਜਿਹੜੀ ਜਨਰੇਸ਼ਨ, ਉਹ ਜਿਹੜੇ ਲੋਕੀ ਨੇ, ਉਹਨਾਂ ਸਾਰਿਆਂ ਵਿੱਚ ਹੀ ਹੈ।
ਹੂੰ ਹੂੰ
ਉਹ ਕਿਤੇ ਜ਼ਿਆਦਾ ਆ, ਕਿਤੇ ਘਟਿਆ ਹੈ ਥੋੜਾ ਬਹੁਤ, ਲੇਕਿਨ ਉਹ ਇੱਕ ਇੱਕ ਲੈਵਲ ਦਾ ਜਿਹੜਾ ਥੋੜਾ ਜਿਹਾ ਲੈਵਲ ਤੇ ਹੈ, ਉਹ ਹੈ ਜਿੰਦਾ ਹੈ ਸਰ।
ਤੇ ਸਰਦਾਰ ਜੀ ਮੈਨੂੰ ਦੱਸੋ, ਤੁਸੀਂ ਇੱਕ ਪਿੱਤਲ ਦੇ ਭਾਂਡੇ ਜ਼ਰੂਰ ਲੈਂਦੇ ਆ, ਕਿ ਦਰਸ਼ਕਾਂ ਨੂੰ ਸਾਂਝਾ ਕਰੋ, ਮੈਂ ਲਾਗੇ ਥੋੜਾ ਲਾਇਓ ਪਿੱਤਲ ਦੇ ਜਿਹੜੀ ਗਰਮੀਆਂ ਵਾ।
ਬਿਲਕੁਲ
ਤੁਸੀਂ ਦੇਖ ਸਕਦੇ ਹੋ ਵੀ ਇਸ ਸਟਾਲ ਵਿੱਚ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਲਗਾਇਆ ਗਿਆ ਵਾ, ਤੁਹਾਨੂੰ ਇੱਥੇ ਜਿਹੜੇ ਕਿ ਕੱਲੀ ਕੱਲੀ ਚੀਜ਼ ਪੰਜਾਬੀ ਸੱਭਿਆਚਾਰ ਨੂੰ ਝਾਤ ਮਾਰਦੀ, ਪੰਜਾਬੀਆਂ ਨੂੰ ਝਾਤ ਮਾਰਦੀ, ਫੁਲਕਾਰੀਆਂ ਵੰਨ ਸਵੰਨੇ ਜਿਹੜੇ ਕਿ ਇੱਥੇ ਅਸੀਂ ਦੇਖ ਸਕਦੇ ਪਰਸ ਤਿਆਰ ਕੀਤੇ ਨੇ।
ਹਾਂਜੀ, ਲੱਕੜ ਦਾ ਜੀ, ਇਹ ਟਾਹਲੀ ਦੀ ਲੱਕੜ ਹੈ, ਇਨਲੇ ਦੇ ਪੀਸਿਸ ਨੇ, ਵੁੱਡ ਇਨਲੇ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਅਸੀਂ ਦੇਖਿਆ ਸਰਦਾਰ ਜੀ, ਖਾਸ ਕਰਕੇ ਪੱਖੀਆਂ ਜਿਹੜੀਆਂ ਵਾ, ਅਸੀਂ ਦੇਖਿਆ ਪੱਖੀਆਂ ਜ਼ਰੂਰ ਲਿਆ ਦਿਓ ਇੱਕ ਵਾਰੀ, ਕਿਉਂਕਿ ਅਸੀਂ ਦੇਖਦੇ ਵੀ ਅੱਜ ਕੱਲ੍ਹ ਲੋਕਾਂ ਦੇ ਘਰਾਂ 'ਚ ਇਨਵਰਟਰ ਆ ਗਏ ਨੇ, ਪੱਖੀਆਂ ਕਿਤੇ ਕਿਤੇ ਅਲੋਪ ਹੁੰਦੀਆਂ ਜਾਂਦੀਆਂ ਨੇ।
ਬਸ ਠੀਕ ਕਰਦੇ। ਹਾਂਜੀ ਬਿਲਕੁਲ ਸਰ,
ਪਰ ਮੈਂ ਕਹਿੰਦਾ ਵੀ ਕਿਤੇ ਪੱਖੀਆਂ ਜਿਹੜੀਆਂ ਸਾਡੀਆਂ ਪੁਰਾਣੀ ਵਿਰਾਸਤ ਸੀ, ਪੱਖੀਆਂ ਤੇ ਵੀ ਬੜੇ ਗੀਤ ਸਾਂਝੇ ਕੀਤੇ ਨੇ। ਕੀ ਕਹਿਣਾ ਚਾਹੋਗੇ ਤੇ?
ਬਿਲਕੁਲ ਸਰ, ਬੜੇ ਗੀਤ ਬਹੁਤ ਵਧੀਆ ਤੁਸੀਂ ਗੱਲ ਚੱਕੀ ਹੈ, ਪੱਖੀਆਂ ਤੇ ਗੀਤ ਸਾਂਝੇ ਕੀਤੇ ਗਏ ਨੇ। ਫਿਰ ਮੇਰੀ ਉਹੀ ਗੱਲ ਸਰ ਕਿ ਕਿਉਂਕਿ ਲਾਈਫ ਸਟਾਈਲ ਚੇਂਜ ਹੋ ਗਿਆ, ਲੋਕਾਂ ਦੇ ਘਰੋਂ ਘਰੀ ਪੱਖੇ ਲੱਗੇ ਆ, ਏਸੀ ਲੱਗੇ ਆ, ਪੱਖੀ ਦੀ ਲੋੜ ਹੀ ਨਹੀਂ ਹੈ।
ਹੂੰ ਹੂੰ ਹੂੰ
ਹੁਣ ਇਹ ਜ਼ਿਆਦਾਤਰ ਡੈਕੋਰੇਟਿਵ ਪੀਸਿਸ ਬਣ ਗਏ ਨੇ, ਲੋਕੀ ਇਹਨਾਂ ਨੂੰ ਘਰਾਂ 'ਚ ਐਦਾਂ ਕੰਧਾਂ ਤੇ ਲਾ ਕੇ ਸਜਾਵਟ ਦੀ ਤਰ੍ਹਾਂ ਜ਼ਿਆਦਾ ਇਸਤੇਮਾਲ ਕਰਦੇ ਨੇ, ਉਸ ਤਰ੍ਹਾਂ ਇਸਤੇਮਾਲ ਕਰਨ ਦੀ ਲੋੜ ਹੀ ਨਹੀਂ ਪੈਂਦੀ।
ਹੂੰ
ਬਹੁਤ ਰੇਅਰਲੀ ਹੈ ਕਿਤੇ ਵੀ ਕੋਈ ਬੰਦਾ ਇਸਤੇਮਾਲ ਕਰਦਾ ਹੋਵੇ, ਜਾਂ ਕੋਈ ਸ਼ੌਕੀਆ ਤੇ ਜਾਂ ਫਿਰ ਡੈਕੋਰੇਟਿਵ ਪੀਸਿਸ ਹੀ ਬਣ ਕੇ ਰਹਿ ਗਏ ਨੇ।
ਅਸੀਂ ਦੇਖਿਆ ਜਦੋਂ ਕਦੇ ਘਰੇ ਕੋਈ ਪ੍ਰਾਹੁਣਾ ਆਉਂਦਾ, ਖਾਸ ਕਰਕੇ ਜਵਾਈ ਭਾਈ ਆਉਂਦਾ ਸੀ ਤੇ ਵਧੀਆ ਚਾਦਰ ਬਿਸਤਰਾ ਵਿਛਾਉਂਦੇ ਸੀ ਤੇ ਪੱਖੀਆਂ ਕੱਢ ਕੇ ਦਿੰਦੇ ਸੀ। ਕਹਿੰਦੇ ਪੱਖੀਆਂ ਜਿਹੜੀਆਂ ਬੜੀ ਸ਼ਿੰਗਾਰ ਲੱਗਦੀਆਂ ਨੇ ਤੇ ਹੱਥ ਵਿੱਚ ਜਦੋਂ ਇਸ ਤਰ੍ਹਾਂ ਦੀਆਂ ਕੱਢੀਆਂ ਹੋਈਆਂ ਤੇ ਜ਼ਿਆਦਾ ਸੋਹਣੀ ਲੱਗਦੀਆਂ ਨੇ।
ਬਿਲਕੁਲ ਬਿਲਕੁਲ
ਪਰ ਅੱਜ ਕੱਲ੍ਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਵੀ ਅੱਜ ਕੱਲ੍ਹ ਸਿਰਫ ਕੰਧਾਂ ਦਾ ਸ਼ਿੰਗਾਰ ਬਣ ਕੇ ਰਹਿ ਗਈ ਆ, ਨਾ ਕਿ ਪੱਖੀ ਝੱਲਣ ਵਾਸਤੇ ਰਹਿ ਗਈ ਆ।
ਨਹੀਂ ਰਹਿ ਗਈ ਜੀ, ਬਿਲਕੁਲ ਤੁਸੀਂ ਠੀਕ ਕਿਹਾ ਜੀ, ਬਸ ਇਹੀ ਗੱਲ ਹੈ ਜੀ। ਪੱਖੀ ਇਦਾਂ ਹੀ ਬਾਕੀ ਕਰਾਫਟ ਵੀ ਲੋਪ ਹੋ ਰਹੇ ਨੇ, ਇਦਾਂ ਹੀ ਹੌਲੀ ਹੌਲੀ ਤੁਸੀਂ ਦੇਖੋ ਇਹਨਾਂ ਦੀ ਡਿਮਾਂਡ ਘਟ ਜਾਣੀ ਹੈ। ਜਦੋਂ ਨੈਸੈਸਿਟੀ ਸੀਗੀ, ਜ਼ਰੂਰਤ ਸੀਗੀ, ਉਦੋਂ ਇਹਦੀ ਮੰਗ ਸੀ। ਹੁਣ ਇਹ ਡੈਕੋਰੇਟਿਵ ਪੀਸ ਹੈ, ਕੋਈ ਲਾਉਣਾ ਚਾਹੁੰਦਾ, ਕੋਈ ਨਹੀਂ ਲਾਉਣਾ ਚਾਹੁੰਦਾ।
ਹੂੰ
ਤੇ ਉਸ
ਅਸੀਂ ਦੇਖਿਆ ਤੁਸੀਂ ਹੋਰ ਵੀ ਪਿੱਤਲ ਦੇ ਕਾਫੀ ਲੈ ਗਏ ਹੋ। ਤੁਸੀਂ ਦੇਖ ਸਕਦੇ ਹੋ ਵੀ ਮੀਨਾਕਾਰੀ ਬਹੁਤ ਸੋਹਣੀ ਕੱਢੀ ਗਈ ਆ ਤੇ ਪਿੱਤਲ ਦੀ ਜਿਹੜੀ ਕਢਾਈ ਆ, ਬਹੁਤ ਸੋਹਣੀ ਮੀਨਾਕਾਰੀ ਤੁਸੀਂ ਕੀਤੀ ਗਈ ਹੈ, ਦੇਖੀ ਆ। ਇਹ ਸਰਦਾਰ ਜੀ ਕਿੱਥੋਂ ਲਿਆਂਦੀ ਆ, ਕਿਹੜੇ ਮੀਨਾਕਾਰੀ ਕੀਤੀ ਗਈ ਹੈ, ਕਿਹੜੇ ਕਾਰੀਗਰ ਵੱਲੋਂ ਤਿਆਰ ਕੀਤਾ ਗਿਆ?
ਇਹ ਸਰ ਜੈਪੁਰ ਦੀ ਮੀਨਾਕਾਰੀ ਬਹੁਤ ਮਸ਼ਹੂਰ ਹੈ। ਮੀਨਾ ਜੜਾਈ ਦਾ ਕੰਮ ਕੀਤਾ ਜਾਂਦਾ ਜਗ੍ਹਾ ਬਣਾ ਕੇ, ਉਹ ਬਰਾਸ ਦੇ ਵਿੱਚ ਮੀਨਾ ਵੀ ਕਰਦੇ ਨੇ, ਗਹਿਣੇ ਬਹੁਤ ਉੱਤਮ ਬਣਦੇ ਨੇ ਉਹਨਾਂ ਦੇ, ਸੋਨੇ 'ਚ ਚਾਂਦੀ 'ਚ ਮੀਨਾਕਾਰੀ ਕਰਦੇ ਨੇ।
ਹੂੰ
ਇਹ ਐਕਚੁਅਲੀ ਕਰਾਫਟ ਰਾਜਸਥਾਨ ਦੀ ਹੈ। ਇਹ ਸਾਡੇ ਕੋਲ ਕੁਝ ਪੀਸਿਸ ਪਏ ਨੇ ਪੁਰਾਣੇ, ਅਸੀਂ ਉਹਨਾਂ ਨੂੰ ਵੇਚ ਰਹੇ ਹਾਂ। ਲੇਕਿਨ ਸਾਡੀ ਵੀ ਪਿੱਤਲ ਦੀ ਇੱਕ ਬਹੁਤ ਇੰਪੋਰਟੈਂਟ ਕਰਾਫਟ ਹੈ ਜੰਡਿਆਲਾ ਗੁਰੂ, ਇੱਥੋਂ ਕੋਈ ਵੀਹ ਪੱਚੀ ਕਿਲੋਮੀਟਰ ਤੇ ਅੰਮ੍ਰਿਤਸਰੋਂ ਇੱਕ ਪਿੰਡ ਹੈ ਜਲੰਧਰ ਰੋਡ ਤੇ, ਉੱਥੇ ਦੇ ਜਿਹੜੇ ਪਿੱਤਲ ਦੇ ਭਾਂਡੇ ਨੇ ਉਹ ਬਹੁਤ ਅੱਛੇ ਨੇ ਤੇ ਬਹੁਤ ਉੱਤਮ ਨੇ। ਸਾਡੀ ਪਛਾਣ ਹੈ, ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਟਾਈਮ 'ਚ ਕਸ਼ਮੀਰ ਤੋਂ ਕਾਰੀਗਰ ਬੁਲਾ ਕੇ ਉੱਥੇ ਉਹਨਾਂ ਨੂੰ ਸੈੱਟ ਕੀਤਾ ਸੀ ਜਿਹੜੇ ਬਣਾ ਰਹੇ ਨੇ। ਦੱਸਣ ਵਾਲੀ ਗੱਲ ਇੱਥੇ ਬਹੁਤ ਇੰਪੋਰਟੈਂਟ ਹੈ ਕਿ ਇਹਨੂੰ ਅਸੀਂ Punjab Small Industry and Export Corporation ਨੇ ਜੀਆਈ ਟੈਗਿੰਗ ਵਾਸਤੇ ਜੀਆਈ ਦੇ ਕੋਰਟ ਵਿੱਚ ਰਜਿਸਟਰ ਕਰਵਾ ਦਿੱਤਾ ਤੇ ਇਹ ਕੇਸ ਸਾਡਾ ਚੌਦਾਂ ਨਵੰਬਰ ਨੂੰ ਫਾਈਲ ਹੋਇਆ। ਸਾਡੇ ਜਿਹੜੇ ਜੰਡਿਆਲੇ ਦੇ ਕਾਰੀਗਰ ਹੈ ਉਹਨਾਂ ਨੂੰ ਜੀਓਗ੍ਰਾਫੀਕਲ ਇੰਡੀਕੇਸ਼ਨ ਦਾ ਟੈਗ ਮਿਲ ਜਾਏਗਾ। ਉਹ ਕੀ ਹੈ ਕਿ ਉਹਨਾਂ ਨੂੰ ਇੱਕ ਲੀਗਲ ਪ੍ਰੋਟੈਕਸ਼ਨ ਮਿਲ ਜਾਏਗੀ। ਕੋਈ ਵੀ ਕਿਤੇ ਦਾ ਵੀ ਹੋਰ ਕੋਈ ਬੰਦਾ ਇਹ ਕਹਿ ਕੇ ਭਾਂਡੇ ਨਹੀਂ ਵੇਚ ਸਕਦੇ ਕਿ ਇਹ ਜੰਡਿਆਲੇ ਗੁਰੂ ਦੇ ਭਾਂਡੇ ਆ, ਕਿਉਂਕਿ ਦੁਨੀਆ 'ਚ ਜੰਡਿਆਲਾ ਨਾਂ ਹੈ, ਲੋਕੀ ਕਹਿੰਦੇ ਜੰਡਿਆਲੇ ਦੇ ਪਿੱਤਲ ਦੇ ਭਾਂਡੇ ਨੇ, ਲੇਕਿਨ ਕੋਈ ਬੰਦਾ ਬਾਹਰ ਦੇ ਕਿਤੇ ਤੇ ਵੀ ਹੋਰ ਬਣਾ ਕੇ ਕਹੇ ਜੀ ਇਹ ਜੰਡਿਆਲੇ ਦਾ, ਝੂਠ ਕਹਿ ਕੇ ਵੇਚੇ, ਉਹਨੂੰ ਰੋਕਣ ਵਾਸਤੇ ਇੱਕ ਲੀਗਲ ਪ੍ਰੋਟੈਕਸ਼ਨ ਹੈ ਜੀਓਗ੍ਰਾਫੀਕਲ ਇੰਡੀਕੇਸ਼ਨ, ਉਹ ਅਸੀਂ ਕਰ ਦਿੱਤਾ, ਉਹ ਮਿਲ ਜਾਏਗਾ ਹੁਣ ਛੇਤੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਤੁਹਾਨੂੰ ਜਿਹੜੀਆਂ ਪਾਈਟੈਕਸ ਮੇਲੇ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕੀਤੀਆਂ ਵਾ। ਇੱਕ ਸਟਾਲ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਲਗਾਇਆ ਗਿਆ ਵਾ ਅਤੇ ਫੁਲਕਾਰੀ ਇਸ ਦਾ ਨਾਮ ਰੱਖਿਆ ਗਿਆ ਵਾ। ਤੁਸੀਂ ਦੇਖ ਸਕਦੇ ਹੋ, ਇੱਥੇ ਤੁਹਾਨੂੰ ਪੰਜਾਬੀਅਤ ਪੁਰਾਣੇ ਜਿਹੜੇ ਕਿ ਸਾਡੇ ਸੱਭਿਆਚਾਰਕ ਨੇ ਉਸ ਨੂੰ ਝਾਤ ਮਾਰਦੇ ਹੋਏ ਤੁਹਾਨੂੰ ਇੱਥੇ ਕੱਲੀ ਕੱਲੀ ਜਿਹੜੀ ਚੀਜ਼ ਦਿਖਾਈ ਜਾਵੇਗੀ। ਖਾਸ ਕਰਕੇ ਇੱਥੇ ਫੁਲਕਾਰੀਆਂ ਤੇ ਹੱਥ ਦੇ ਬਣਾਏ ਹੋਏ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਕਾਰੀਗਰੀ ਕੀਤੀ ਗਈ ਹੈ ਕਾਰੀਗਰਾਂ ਵੱਲੋਂ, ਉਹਨਾਂ ਜਿਹੜੀਆਂ ਚੀਜ਼ਾਂ ਦਾ ਦਿਖਾਈ ਮਿਲਦੀਆਂ। ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਵਾ, ਜਿਹੜੀਆਂ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ ਨੇ ਸਾਡੇ ਪੁਰਾਣੀ ਵਿਰਾਸਤ ਨੂੰ ਲੈ ਕੇ, ਪੰਜਾਬੀ ਸੱਭਿਆਚਾਰ ਨੂੰ ਲੈ ਕੇ, ਖਾਸ ਕਰਕੇ ਸੱਗੀ ਫੁੱਲ ਹੋ ਗਿਆ, ਫੁਲਕਾਰੀਆਂ ਹੋ ਗਈਆਂ, ਸਾਡੇ ਪੁਰਾਣੇ ਜਿਹੜੇ ਰੀਤੀ ਰਿਵਾਜ ਨੇ ਉਹ ਸਾਰੀਆਂ ਜਿਹੜੀਆਂ ਇੱਥੇ ਵੇਖਣ ਨੂੰ ਮਿਲੀਆਂ ਨੇ। ਪੰਜਾਬੀ ਬਹੁਤ ਪਿਆਰ ਦੇ ਰਹੇ ਨੇ ਵੱਧ ਚੜ੍ਹ ਕੇ, ਭਾਵੇਂ ਦੇਸਾਂ ਵਿਦੇਸਾਂ ਦੇ ਇੱਥੇ ਸਟਾਲ ਲੱਗੇ ਨੇ, ਪਰ ਫਿਰ ਵੀ ਜਿਹੜੇ ਕਿ ਅੰਮ੍ਰਿਤਸਰ ਦੇ ਲੋਕ ਨੇ ਜਾਂ ਜਿਹੜੇ ਦੂਰੋਂ ਬਰਾਡੇ ਆਉਂਦੇ ਨੇ, ਉਹ ਇਸ ਨੂੰ ਬਹੁਤ ਪਿਆਰ ਕਰਦੇ ਨੇ। ਅੰਮ੍ਰਿਤਸਰ ਦੀ ਗੱਲ ਕਰੀਏ, ਕਿੰਨੇ ਕੁ ਲੋਕ ਪਿਆਰ ਦੇ ਰਹੇ ਨੇ ਅੱਜ ਦੂਸਰਾ ਦਿਨ ਕੋਈ ਸਟਾਲ ਦੇ ਪੰਜਾਬੀ ਸੱਭਿਆਚਾਰ ਨੂੰ ਲੈ ਕੇ?
ਬਿਲਕੁਲ ਸਰ, ਬਹੁਤ ਅੱਛਾ ਉਪਰਾਲਾ ਹੈ। ਜਿੱਦਾਂ ਕਿ ਕਹਿੰਦੇ ਆ ਕਿ ਪਾਈਟੈਕਸ ਜਦੋਂ ਸ਼ੁਰੂ ਹੋਇਆ ਸੀ, ਇੱਕ ਟੈਂਟ ਤੋਂ ਸ਼ੁਰੂ ਹੋਇਆ ਸੀ, ਇੱਕ ਡੋਮ ਬਣਿਆ ਸੀ, ਹੁਣ ਨੌ ਡੋਮ ਬਣ ਗਏ ਨਾ, ਦਸਵਾਂ ਡੈਮ ਐਮਬ੍ਰੋਇਡਰੀ ਦਾ। ਤੇ ਬਹੁਤ ਵਧੀਆ ਅ, ਮਤਲਬ ਪਬਲਿਕ ਦੀ ਰਿਸਪੌਂਸ ਹੈ, ਕਾਫੀ ਪਬਲਿਕ ਆ ਰਹੀ ਹੈ। ਅੱਜ ਵੀ ਛੁੱਟੀ ਹੈ, ਗੁਰੂ ਕੱਲ ਵੀ ਛੁੱਟੀ ਹੈ, ਪਰਸੋਂ ਵੀ ਛੁੱਟੀ ਹੈ। ਸਾਨੂੰ ਉਮੀਦ ਹੈ ਕਿ ਅੱਛੀ ਰਿਸਪੌਂਸ ਮਿਲੇਗੀ, ਕਾਫੀ ਲੋਕੀ ਆ ਰਹੇ ਨੇ, ਵੱਧ ਚੜ ਕੇ ਆਣਗੇ ਤੇ ਸਾਨੂੰ ਵੀ, ਸਾਡੇ ਕਾਰੀਗਰਾਂ ਨੂੰ ਵੀ ਜਿੰਦਾ ਰੱਖਣ 'ਚ ਆਪਣਾ ਯੋਗਦਾਨ ਦੇਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡਾ ਵੀ ਲੋਕਾਂ ਨੂੰ, ਖਾਸ ਕਰਕੇ ਅੰਮ੍ਰਿਤਸਰ ਦੇ ਲੋਕਾਂ ਨੂੰ ਅਪੀਲ ਹੈ ਭਾਈ ਇਸ ਮੇਲੇ ਵਿੱਚ ਵੱਧ ਚੜ੍ਹ ਕੇ ਆਵੋ, ਕਿਉਂਕਿ ਜਾਂ ਤਾਂ ਜੋ ਕਿ ਤੁਹਾਨੂੰ ਇੱਥੇ ਤੁਹਾਡਾ ਸੱਭਿਆਚਾਰਕ ਜਿਹੜਾ ਕਿ ਪੰਜਾਬੀ ਮੁਟਿਆਰਾਂ ਜਾਂ ਹੋਰ ਜਿਹੜਾ ਪੰਜਾਬੀ ਸੱਭਿਆਚਾਰਕ ਸਮਾਨ ਤੁਹਾਨੂੰ ਵੇਖਣ ਨੂੰ ਮਿਲੂਗਾ, ਜਿਹੜਾ ਅੱਜ ਕੱਲ੍ਹ ਅਲੋਪ ਹੁੰਦਾ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕੱਲੀ ਕੱਲੀ ਜਿਹੜੀ ਤੁਹਾਨੂੰ ਚੀਜ਼ ਜਿਹੜੀ ਵੇਖਣ ਨੂੰ ਮਿਲਦੀ ਆ ਅਤੇ ਅੱਜ ਕੱਲ੍ਹ ਜਿਹੜੀਆਂ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ। ਅਸੀਂ ਦੇਖਿਆ ਅੱਜ ਕੱਲ੍ਹ ਪੱਖੀਆਂ ਜਿਹੜੀਆਂ ਕਿ ਬਹੁਤ ਘੱਟ ਵੇਖਣ ਨੂੰ ਮਿਲਦੀਆਂ, ਭਾਵੇਂ ਲੋਕਾਂ ਦੇ ਘਰਾਂ ਵਿੱਚ ਏਸੀ ਪੱਖੇ ਲੱਗ ਗਏ ਨੇ, ਏਸੀ ਲੱਗ ਗਏ ਨੇ, ਇਨਵੇਟਰ ਆ ਗਏ ਨੇ, ਪਰ ਪੱਖੀਆਂ ਜਿਹੜੀਆਂ ਸੀ ਘਰਾਂ ਦਾ ਸ਼ਿੰਗਾਰ ਹੁੰਦੀਆਂ ਸੀ। ਜਦੋਂ ਕਿਤੇ ਪ੍ਰਾਹੁਣਾਚਾਰੀ ਹੁੰਦੀ ਸੀ, ਜਦ ਜਦੋਂ ਕਿਤੇ ਅ, ਭੈਣ ਭਰਾ ਆਉਂਦੇ ਸੀ, ਪੱਖੀਆਂ ਸਾਈ ਦਿਖਾਇਓ, ਤੇ ਉਦੋਂ ਜਿਹੜੀਆਂ ਪੱਖੀਆਂ ਜਿਹੜੀਆਂ ਸੀ ਉਹ ਝੱਲੀ ਜਾਂਦੀਆਂ ਸੀ, ਪਰ ਅੱਜ ਕੱਲ੍ਹ ਇਹ ਚੀਜ਼ਾਂ ਜਿਹੜੀਆਂ ਅਲੋਪ ਹੁੰਦੀਆਂ ਜਾਂਦੀਆਂ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਪਾਈਟੈਕਸ ਮੇਲੇ ਵਿੱਚ ਆਵੋ ਅਤੇ ਆਪਣਾ ਸ- ਪੰਜਾਬੀ ਜਿਹੜੇ ਸੱਭਿਆਚਾਰਕ ਆ, ਤੁਸੀਂ ਦੇਖ ਸਕਦੇ ਹੋ ਪੱਖੀ ਦੀ ਆਵਾਜ਼ ਜਿਹੜੀ ਆ ਆਪਣੇ ਹੀ ਮਜ਼ੇਦਾਰ ਦਿੰਦੀ ਆ ਅਤੇ ਅੱਜ ਕੱਲ੍ਹ ਜਿਹੜੀਆਂ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ ਨੇ। ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਵਾ ਬਹੁਤ ਸੋਹਣਾ ਤੇ ਸ਼ਲਾਘਾਯੋਗ ਕਦਮ ਆ। ਸਾਡੀ ਪੰਜਾਬ ਸਰਕਾਰ ਨੂੰ ਧੰਨਵਾਦ ਆ। ਇਸ ਤਰ੍ਹਾਂ ਦੇ ਮੇਲਿਆਂ ਵਿੱਚ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਉਹ ਕੀਤੇ ਜਾਣੇ ਚਾਹੀਦੇ ਨੇ, ਜਿਹੜੇ ਕਿ ਸਾਡੇ ਪੰਜਾਬੀ ਸੱਭਿਆਚਾਰ ਨਾਲ ਜਿਹੜਾ ਕਿ ਜੋੜਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।